ਸਿੱਖ ਫॉਰ ਜਸਟਿਸ ਪ੍ਰਧਾਨ Gurpatwant Singh Pannu ਦੇ ਖਿਲਾਫ ਕੇਸ ਤਾਂ ਦਰਜ ਹੋ ਗਿਆ, ਪਰ ਉਸ ਤੋਂ ਬਾਅਦ ਵੀ ਹਾਲਾਤ ਤਣਾਅਪੂਰਵਕ ਹੁੰਦੇ ਪਏ ਨੇ। ਭਾਵੇਂ ਪ੍ਰਸ਼ਾਸਨ ਹੁਣ ਤੇਜ਼ੀ ਦੇ ਨਾਲ ਐਕਸ਼ਨ ਕਰਦਾ ਨਜ਼ਰ ਆ ਰਿਹਾ, ਭਾਵੇਂ ਇੱਕ FIR ਦਰਜ ਹੋਈ ਹੈ, ਜਦਕਿ ਦੂਜੇ ਪਾਸੇ ਪ੍ਰੋਟੋਕਾਲ ਦੇ ਆਧਾਰ ਦੇ ਉੱਤੇ ਤਾਇਨਾਤੀ ਵਧਾਈ ਗਈ ਹੈ, ਪਰ ਇਸ ਦੇ ਨਾਲ ਵੀ ਦੁਰਗਿਆਣਾ ਮੰਦਰ ਖਾਸ ਕਰਕੇ ਨਿਸ਼ਾਨੇ ਦੇ ਉੱਤੇ ਬਣਿਆ ਹੋਇਆ। ਦਰਅਸਲ ਦੁਰਗਿਆਣਾ ਮੰਦਰ ਦੇ ਬਾਰੇ ਦੇ ਵਿੱਚ ਦੁਰਗਿਆਣਾ ਮੰਦਰ ਨੂੰ ਉਡਾ ਦੇਣ ਦੀ ਧਮਕੀ ਜਿਹੜੀ ਹੈ ਉਹ ਮਿਲੀ ਸੀ ਤੇ ਉਸੇ ਨੂੰ ਲੈ ਕੇ ਦੁਬਾਰਾ ਫੋਨ ਕਾਲਸ ਆਉਣੀਆਂ ਸ਼ੁਰੂ ਹੋ ਗਈਆਂ ਨੇ, ਖਾਸ ਕਰਕੇ ਉਸ ਵੇਲੇ ਜਦੋਂ Gurpatwant Singh Pannu ਦੇ ਖਿਲਾਫ ਕੇਸ ਦਰਜ ਕੀਤਾ ਜਾਂਦਾ। ਦਰਅਸਲ ਗੁਰਪਤਵੰਤ ਪੰਨੂ ਦੇ ਖਿਲਾਫ ਭੜਕਾਹਟ ਫੈਲਾਉਣ ਦੇ ਇਲਜ਼ਾਮਾਂ ਦੇ ਚੱਲਦੇ ਇਹ ਕੇਸ ਦਰਜ ਕੀਤਾ ਗਿਆ ਆ ਔਰ ਇਸੇ ਦੇ ਆਧਾਰ ਦੇ ਉੱਤੇ ਜਦੋਂ ਇਹ ਕੇਸ ਦਰਜ ਹੁੰਦਾ ਹੈ ਤੇ ਇੱਕ ਫੋਨ ਕਾਲ ਜਿਹੜਾ ਉਹ ਦੱਸਿਆ ਜਾ ਰਿਹਾ ਕਿ ਆਇਆ। ਇਸ ਫੋਨ ਕਾਲ ਦੇ ਵਿੱਚ ਅਣਪਛਾਤੇ ਵਿਅਕਤੀ ਨੇ ਦੁਬਾਰਾ ਧਮਕੀ ਦਿੱਤੀ ਹੈ। ਫੋਨ ਕਾਲ ਨੂੰ ਲੈ ਕੇ ਇਹ ਗੱਲ ਦੱਸੀ ਜਾ ਰਹੀ ਹੈ ਕਿ ਇੱਕ ਅਣਪਛਾਤਾ ਵਿਅਕਤੀ ਫੋਨ ਦੇ ਉੱਤੇ ਕਾਲ ਕਰਦਾ ਆ ਔਰ ਕਾਲ ਕਰਕੇ ਇਹ ਕਹਿੰਦਾ ਆ ਕਿ ਗੁਰਪਤਵੰਤ ਪੰਨੂ ਦੇ ਖਿਲਾਫ ਕੇਸ ਦਰਜ ਕਰਨ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੋਬਲਮਸ ਆ ਸਕਦੀਆਂ ਨੇ ਤੇ ਇਸ ਦਾ ਖਾਮਿਆਜ਼ਾ ਜਿਹੜਾ ਉਹ ਕੇਸ ਦਰਜ ਕਰਨ ਵਾਲੇ ਨੂੰ, ਕਰਵਾਉਣ ਵਾਲੇ ਨੂੰ ਭੁਗਤਣਾ ਪਵੇਗਾ। ਖੈਰ, ਇਹੀ ਨਹੀਂ, ਸਿਰਫ ਦੁਰਗਿਆਣਾ ਮੰਦਰ ਨੂੰ ਬੰਬ ਨਾਲ ਉਡਾ ਦੇਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਇੱਕ ਫੋਨ ਕਾਲ ਜਿਹੜਾ ਮੰਦਰ ਦੇ ਪ੍ਰਬੰਧਕਾਂ ਨੂੰ ਆਇਆ ਹੈਗਾ, ਉਸ ਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਮੰਦਰ ਨੂੰ ਬੰਬ ਦੇ ਨਾਲ ਉਡਾ ਦਿੱਤਾ ਜਾਵੇਗਾ ਔਰ ਇੱਥੋਂ ਤੱਕ ਕਿਹਾ ਗਿਆ ਕਿ ਮੰਦਰ ਦੀਆਂ ਸਾਰੀਆਂ ਚਾਬੀਆਂ ਜਿਹੜੀਆਂ ਨੇ ਉਹ ਮੰਦਰ ਬੰਦ ਕਰਨ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਫੜਾ ਦਿੱਤੀਆਂ ਜਾਣ। ਇਹ ਸੂਤਰਾਂ ਹਵਾਲੇ ਤੋਂ ਖਬਰ ਸਾਹਮਣੇ ਆ ਰਹੀ ਹੈ, ਪਰ ਫਿਲਹਾਲ ਸਿੱਧੇ ਇਸ਼ਾਰੇ ਖਾਲਿਸਤਾਨ ਪੱਖੀ ਗੁਰਪਤਵੰਤ ਪੰਨੂ ਵੱਲ ਹੋ ਰਹੇ ਨੇ, ਕਿਉਂਕਿ ਪੰਨੂ ਦੇ ਵੱਲੋਂ ਦੁਰਗਿਆਣਾ ਮੰਦਰ ਨੂੰ ਲੈ ਕੇ ਟਿੱਪਣੀ ਕੀਤੀ ਗਈ ਹੈ। ਦੁਰਗਿਆਣਾ ਮੰਦਰ ਉਡਾ ਦੇਣ ਦੀ ਧਮਕੀ ਜਿਹੜੀ ਹੈ ਹੁਣ ਦਿੱਤੀ ਜਾ ਰਹੀ ਹੈ। ਨਾ ਸਿਰਫ ਦੁਰਗਿਆਣਾ ਮੰਦਰ ਉਡਾਉਣ ਦੀ ਧਮਕੀ, ਸਗੋਂ ਗੁਰਪਤਵੰਤ ਪੰਨੂ ਦੇ ਖਿਲਾਫ ਜਿਹੜਾ ਮਾਮਲਾ ਦਰਜ ਹੁੰਦਾ ਆ ਉਸ ਮਾਮਲੇ ਦੇ ਖਿਲਾਫ ਵੀ ਇੱਕ ਧਮਕੀ ਦਿੱਤੀ ਗਈ ਹੈ ਔਰ ਕਿਹਾ ਗਿਆ ਕਿ ਖਾਮਿਆਜ਼ਾ ਭੁਗਤਣਾ ਪਵੇਗਾ। ਖੈਰ, ਅੱਜ 26 ਜਨਵਰੀ ਹੈ। ਗੁਰਪਤਵੰਤ ਪੰਨੂ ਨੇ ਸੀਐਮ ਭਗਵੰਤ ਮਾਨ ਨੂੰ ਵੀ ਧਮਕੀ ਦਿੱਤੀ ਸੀ, ਡੀਜੀਪੀ ਗੌਰਵ ਯਾਦਵ ਨੂੰ ਧਮਕੀ ਦਿੱਤੀ ਸੀ ਕਿ 26 ਜਨਵਰੀ ਨੂੰ ਹਮਲਾ ਕੀਤਾ ਜਾਵੇਗਾ। 26 ਜਨਵਰੀ ਹੈ ਔਰ ਸੀਐਮ ਭਗਵੰਤ ਮਾਨ ਵੱਲੋਂ ਲੁਧਿਆਣੇ ਜਾ ਕੇ ਝੰਡਾ ਫਹਿਰਾਇਆ ਗਿਆ ਹੈ। ਇਸੇ ਦੇ ਚੱਲਦੇ ਇਹ ਜ਼ਾਹਿਰ ਹੋ ਗਿਆ ਹੈ ਕਿ ਪੁਲਿਸ ਦੀ ਤਾਇਨਾਤੀ ਜਿਹੜੀ ਹੈ ਉਹ ਮੁਕੰਮਲ ਤੌਰ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਵਧਾਈ ਗਈ ਹੈ। ਹਾਲਾਂਕਿ ਪੂਰੇ ਪੰਜਾਬ ਦੇ ਵਿੱਚ ਹੀ ਪੁਲਿਸ ਨੂੰ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਔਰ ਇਹੋ ਜਿਹੀਆਂ ਘਟਨਾਵਾਂ ਨੂੰ ਮਾਤ ਦੇਣ ਵਾਸਤੇ ਪੁਲਿਸ ਜਿਹੜੀ ਹੈ ਉਹ ਪੁਰਜ਼ੋਰ ਲੱਗੀ ਹੋਈ ਹੈ। ਪਰ ਦੂਜੇ ਪਾਸੇ ਦੁਰਗਿਆਣਾ ਮੰਦਰ ਦੇ ਬਾਰੇ ਇਹੋ ਜਿਹੀ ਟਿੱਪਣੀ ਹੋਈ ਹੈ, ਉਸ ਦੇ ਚੱਲਦੇ ਹਿੰਦੂ ਭਾਈਚਾਰੇ ਦੇ ਵਿੱਚ ਖਾਸਾ ਰੋਸ ਹੈਗਾ ਹੈ, ਕਿਉਂਕਿ ਦੁਰਗਿਆਣਾ ਮੰਦਰ ਪੰਜਾਬ ਦੇ ਕਈ ਅਹਿਮ ਅਸਥਾਨਾਂ ਦੇ ਵਿੱਚੋਂ ਮੰਨਿਆ ਜਾਂਦਾ ਆ ਔਰ ਉਸੇ ਨੂੰ ਲੈ ਕੇ ਇਹ ਧਮਕੀ ਸਾਹਮਣੇ ਆਉਂਦੀ ਹੈ, ਜਿਸ ਤੋਂ ਬਾਅਦ ਵਿਵਾਦ ਭੜਕ ਉੱਠਿਆ ਹੈ। ਖੈਰ, ਇਸ ਮਾਮਲੇ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਹਾਲਾਤ ਬਣਦੇ ਨੇ ਉਹ ਦੇਖਣ ਦੀ ਗੱਲ ਹੈ, ਕਿਉਂਕਿ ਗੁਰਪਤਵੰਤ ਪੰਨੂ ਦੇ ਵੱਲੋਂ ਲੰਘੇ ਕੁਝ ਦਿਨਾਂ ਦੇ ਵਿੱਚ ਇੱਕ ਨਹੀਂ ਸਗੋਂ ਬਹੁਤ ਸਾਰੀਆਂ ਧਮਕੀਆਂ ਵੱਖ-ਵੱਖ ਮਾਮਲਿਆਂ ਦੇ ਆਧਾਰ ਦੇ ਉੱਤੇ ਦਿੱਤੀਆਂ ਗਈਆਂ ਨੇ। ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ ਔਰ ਤੱਕ ਲਈ ਬਣੇ ਰਹੋ Oneindia Punjabi ਤੇ।
Subscribe to One India channel and never miss an update.